ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਗੱਲ ਪੰਜਾਬ ਦੀ ਸਿਆਸਤ ਦੀ ਹੀ ਕਰਨੀ ਹੈ। ਵੀਹ ਸੌ ਸਤਾਈ ਵੱਲ ਹਰ ਕੋਈ ਵੇਖ ਰਿਹਾ ਹੈ, ਹਰ ਕੋਈ ਦੇਖ ਰਿਹਾ ਕਿ ਆਖਿਰ ਹੁਣ ਫਸਵਾਂ ਮੁਕਾਬਲਾ ਦੇਖਣ ਨੂੰ ਮਿਲੇਗਾ ਜਾਂ ਫਿਰ ਪੰਜਾਬ ਦੀ ਸਿਆਸਤ ਦੇ ਵਿੱਚ ਤਿੰਨ ਕੋਣਾ ਜਾਂ ਫਿਰ ਚਾਰ ਕੋਣਾ ਮੁਕਾਬਲਾ ਹੋ ਸਕਦਾ ਹੈ। ਮੈਂ ਜ਼ਰੂਰ ਚਾਹਾਂਗੀ ਕਿ ਫਿਲਹਾਲ ਵੀਹ ਸੌ ਛੱਬੀ ਅਸੀਂ ਦੇਖ ਰਹੇ ਹਾਂ, ਜਨਵਰੀ ਦਾ ਮਹੀਨਾ ਤਕਰੀਬਨ ਲੰਘ ਹੀ ਚੁੱਕਿਆ ਹੈ। ਹੁਣ ਅਗਲੇ ਇਹਨਾਂ ਕੁਝ ਮਹੀਨਿਆਂ ਦੇ ਵਿੱਚ ਸਿਆਸਤ ਕਿਸ ਪਾਸੇ ਵੱਲ ਬਦਲ ਸਕਦੀ ਹੈ, ਮੌਜੂਦਾ ਸਿਆਸਤ ਕੀ ਕਹਿ ਰਹੀ ਹੈ ਵੀਹ ਸੌ ਸਤਾਈ ਨੂੰ ਵੇਖਦਿਆਂ ਹੋਇਆ, ਕਿਹੜੀ ਸਿਆਸੀ party, ਕਿਹੜੀ ਧਿਰ ਜਿਹੜੀ ਹੈ ਇਸ ਵੇਲੇ ਮਜ਼ਬੂਤ ਦਾਅਵੇਦਾਰ ਨਜ਼ਰ ਆ ਰਹੀ ਹੈ ਜਾਂ ਮੁਕਾਬਲੇ ਵਿੱਚ ਕੌਣ-ਕੌਣ ਨਜ਼ਰ ਆ ਰਿਹਾ ਹੈ?
ਦੇਖੋ, ਇਹ ਚੋਣ ਵਰਾ ਹੈ ਕਿਉਂਕਿ ਅਗਲੇ ਸਾਲ ਜਨਵਰੀ ਦੇ ਮਹੀਨੇ ਦੇ ਵਿੱਚ ਹੀ ਮੈਨੂੰ ਲੱਗਦਾ ਵੋਟਾਂ ਪੈ ਜਾਣੀਆਂ ਨੇ। ਸੋ ਗਿਆਰਾਂ ਬਾਰਾਂ ਮਹੀਨੇ ਬਾਕੀ ਨੇ, ਚੋਣ ਵਰਾ ਔਰ ਪੰਜਾਬ ਦੀ ਰਾਜਨੀਤਿਕ ਤਸਵੀਰ ਬੜੀ ਦਿਲਚਸਪ ਹੋ ਗਈ ਹੈ ਚੋਣ ਵਰੇ 'ਚ। Aam Aadmi Party ਨੇ ਪਹਿਲੀ ਵਾਰੀ ਪੰਜਾਬ 'ਚ ਸੱਤਾ ਬਣਾਈ ਹੈ ਔਰ ਜਦੋਂ ਇਹ ਸੱਤਾ 'ਚ ਆਏ ਤੇ ਇਹਨਾਂ ਦੇ ਵਿਰੋਧੀ ਕਾਂਗਰਸ ਦਾ, BJP ਦਾ ਔਰ ਅਕਾਲੀਆਂ ਦਾ ਇਲਜ਼ਾਮ ਸੀ ਕਿ ਇਹਨਾਂ ਨੇ ਛੇ ਮਹੀਨੇ ਸਰਕਾਰ ਨਹੀਂ ਚਲਾਉਣੀ, ਜੇ ਇਹ ਛੇ ਮਹੀਨੇ ਸਰਕਾਰ ਚਲਾ ਲੈਣ ਬਹੁਤ ਹੈ। ਲੇਕਿਨ ਇਹ ਚਾਰ ਸਾਲ ਸਰਕਾਰ ਚਲਾ ਗਏ ਔਰ ਜਿਸ ਤਰ੍ਹਾਂ ਦੀਆਂ ਸਹੂਲਤਾਂ ਲੋਕਾਂ ਨੂੰ ਇਹਨਾਂ ਨੇ ਦੇ ਦਿੱਤੀਆਂ ਨੇ, ਉਹਦੇ ਨਾਲ ਜਿਹੜੀ ਪੰਜਾਬ ਦੀ ਪੋਲਿਟਿਕਸ ਦੀ ਤਸਵੀਰ ਆ ਉਹ ਪੂਰੀ ਤਰ੍ਹਾਂ ਨਾਲ ਬਦਲ ਗਈ। ਦੇਖੋ, ਮੁਫਤ ਬਿਜਲੀ ਦਿੱਤੀ Aam Aadmi Party ਨੇ, ਸੱਠ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ। ਹਾਲਾਂਕਿ ਨੌਕਰੀਆਂ ਕੈਪਟਨ ਅਮਰਿੰਦਰ ਔਰ ਅਕਾਲੀ ਦਲ ਦੀ ਸਰਕਾਰ 'ਚ ਵੀ ਸਰਕਾਰੀ ਦਿੱਤੀਆਂ ਜਾਂਦੀਆਂ ਰਹੀਆਂ ਨੇ, ਉਹਨਾਂ ਨਾਲੋਂ ਥੋੜ੍ਹੀਆਂ ਜ਼ਿਆਦਾ ਨੇ Aam Aadmi Party ਸਰਕਾਰ ਦੀਆਂ। ਪਰ ਜਿਹੜੀ ਇੰਸ਼ੋਰੈਂਸ ਦੀ ਸਕੀਮ ਲਿਆਏ ਕਿ ਦਸ ਲੱਖ ਤੱਕ ਦੀ ਇੰਸ਼ੋਰੈਂਸ ਕੈਸ਼ਲੈਸ, ਇਹਦੀ ਮੈਂਬਰਸ਼ਿਪ ਸ਼ੁਰੂ ਹੋ ਗਈ, ਮੈਂਬਰ ਬਣਨੇ ਸ਼ੁਰੂ ਹੋ ਗਏ। ਯੂਨਾਈਟਿਡ ਇੰਡੀਆ ਇੰਸ਼ੋਰੈਂਸ ਨਾਲ, ਸਰਕਾਰੀ ਕੰਪਨੀ ਨਾਲ ਸਰਕਾਰ ਨੇ ਡੀਲ ਕਰ ਲਈ ਔਰ ਤਿੰਨ ਸੌ ਸੱਤਰ ਅੱਸੀ ਕਰੋੜ ਰੁਪਇਆ ਪਤਾ ਲੱਗਿਆ ਦੇ ਵੀ ਦਿੱਤਾ ਸਰਕਾਰ ਨੇ। ਸੋ ਇਹ ਸਕੀਮ ਹੈ ਜਿਹੜੀ, ਇਹਦੀ ਸ਼ੁਰੂਆਤ ਬਹੁਤ ਮਹੱਤਵਪੂਰਨ ਹੈ ਔਰ ਉਮੀਦ ਹੈ ਕਿ ਇਹ ਸਕੀਮ ਹੈ ਜਿਹੜੀ ਇਹ ਕਿਸੇ ਹੱਦ ਤੱਕ ਲੋਕਾਂ ਲਈ ਫਾਇਦੇਮੰਦ ਸਾਬਤ ਹੋਏਗੀ। ਜਿਨ੍ਹਾਂ ਲੋਕਾਂ ਨੇ ਆਪਣੀਆਂ ਇੰਸ਼ੋਰੈਂਸ ਕਰਾ ਰੱਖੇ ਨੇ ਪਹਿਲਾਂ ਹੀ, ਉਹ ਵੀ ਇਸ ਸਕੀਮ ਦਾ ਲਾਭ ਲੈ ਸਕਦੇ ਨੇ। ਸੋ ਪੰਜਾਬ 'ਚ ਕੋਈ ਵੀ ਵਿਅਕਤੀ ਇਸ ਸਕੀਮ ਦਾ ਲਾਭ ਲੈ ਸਕਦਾ ਹੈ। ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਜਾਵੇ ਜਿੱਥੇ ਫਾਰਮ ਬਣਦੇ ਨੇ। ਹਰ ਮੇਰਾ ਖਿਆਲ ਹੈ ਹਰ ਵਾਰਡ 'ਚ, ਹਰ ਹਲਕੇ 'ਚ ਕੰਮ ਸ਼ੁਰੂ ਹੋ ਜਾਣਾ ਅਗਲੇ ਕੁਝ ਦਿਨਾਂ 'ਚ। ਇਹ ਸਕੀਮ ਅਗਰ ਪ੍ਰਭਾਵੀ ਸਾਬਤ ਹੋ ਗਈ, Aam Aadmi Party ਹੋਰ ਆਪਣੇ ਆਪ ਨੂੰ ਮਜ਼ਬੂਤ ਕਰੇਗੀ, ਕਿਉਂਕਿ ਮੁਫਤ ਬਿਜਲੀ ਇੱਕ Aam Aadmi Party ਲਈ ਵੱਡੇ ਵੋਟ ਬੈਂਕ ਦੇ ਤੌਰ ਤੇ ਦੇਖੀ ਜਾ ਰਹੀ ਹੈ। ਅਗਰ ਦਸ ਲੱਖ ਦਾ ਬੀਮਾ ਮਿਲ ਗਿਆ ਤਸੱਲੀ ਬਖਸ਼ ਲੋਕਾਂ ਨੂੰ ਕੈਸ਼ਲੈਸ, ਤੇ ਫਿਰ ਇਹ ਬਹੁਤ ਵੱਡਾ ਮੀਲ ਦਾ ਪੱਥਰ ਸਥਾਪਿਤ ਹੋਊਗੀ। ਔਰ ਤੀਜੀ ਗੱਲ, ਅਗਰ ਅਪ੍ਰੈਲ ਮਹੀਨੇ ਤੋਂ ਖਾਤਿਆਂ 'ਚ ਇੱਕ ਹਜ਼ਾਰ ਰੁਪਏ ਪਾਉਣੇ ਵੀ ਸ਼ੁਰੂ ਕਰਤੇ Aam Aadmi Party ਨੇ, ਤੇ ਜੇ ਪ੍ਰਤੀ ਮਹੀਨਾ ਪਾਉਣ ਜਾਂ ਇਕੱਠੇ ਸਾਲ ਦੀਆਂ ਦੋ ਕਿਸ਼ਤਾਂ ਬਣਾ ਕੇ ਅਪ੍ਰੈਲ 'ਚ ਛੇ ਹਜ਼ਾਰ ਦੀ ਕਿਸ਼ਤ ਦੇਣ ਜਾਂ ਬਾਰਾਂ ਹਜ਼ਾਰ ਇਕੱਠੇ ਪਾਉਣ। ਅਗਰ ਇਹ ਵੀ ਕਰਤਾ aam aadmi party ਨੇ, ਤੇ ਫਿਰ ਨਿਸ਼ਚਿਤ ਤੌਰ ਤੇ ਪੰਜਾਬ 'ਚ ਵੀਹ ਸੌ ਸਤਾਈ ਦੀ ਸਰਕਾਰ ਬਣਾਉਣ ਦੇ ਲਈ ਪਹਿਲਾ ਦਾਅਵਾ aam aadmi party ਦਾ ਬਣ ਗਿਆ। ਹੁਣ ਇੱਥੋਂ ਅਸੀਂ ਗੱਲ ਨੂੰ ਅੱਗੇ ਸਮਝੀਏ, ਮੁਕਾਬਲੇ 'ਚ ਕੌਣ ਆਊਗਾ? BJP ਸ਼ਹਿਰਾਂ ਦੇ ਵਿੱਚ ਪਹਿਲਾਂ ਹੀ ਮੁਕਾਬਲੇ 'ਚ ਹੈ aam aadmi party ਨਾਲ, ਔਰ ਐਸ I R ਹੋਣੀ ਹੈ। BJP ਦੀ ਨਜ਼ਰ ਐਸ I R ਤੇ ਹੈ, ਸਪੈਸ਼ਲ ਇੰਟੈਂਸਿਵ ਰਿਵਿਊ। ਉਹ ਵੋਟਾਂ ਦਾ ਰਿਵਿਊ ਕਰਨਾ ਹੈ ਭਾਰਤ ਦੇ ਚੋਣ ਕਮਿਸ਼ਨ ਨੇ। ਹੁਣ BJP ਦੀ ਕੋਸ਼ਿਸ਼ ਹੋਣੀ ਹੈ, ਕਿਉਂਕਿ BJP ਨੂੰ ਅਕਸਰ ਯੂਪੀ, ਬਿਹਾਰ, ਉੱਤਰਾਖੰਡ, ਉੱਤਰਾਂਚਲ ਉਹ ਵੋਟ ਬਹੁਤ ਮਿਲਦੀ ਹੈ, ਉਹ ਵੋਟ ਬੈਂਕ BJP ਆਪਣਾ ਮੰਨਦੀ ਹੈ। ਹੁਣ BJP ਦੀ ਕੋਸ਼ਿਸ਼ ਹੋਣੀ ਹੈ ਕਿ ਐਸ I R ਦੇ ਜ਼ਰੀਏ ਜਿਹੜੇ ਗੈਰ punjabi ਨੇ ਸ਼ਹਿਰਾਂ 'ਚ, ਉਹਨਾਂ ਦੀਆਂ ਵੋਟਾਂ ਬਣ ਜਾਣ, ਜਿਨ੍ਹਾਂ ਦੀਆਂ ਬਣਨ ਵਾਲੀਆਂ ਨੇ ਉਹਨਾਂ ਦੀਆਂ ਬਣ ਜਾਣ, ਜਿਨ੍ਹਾਂ ਦੀਆਂ ਬਣੀਆਂ ਨੇ ਉਹਨਾਂ ਨੂੰ ਰਿਵਿਊ ਹੋ ਜਾਊਗਾ। ਪੰਜਾਬ ਦੇ ਪਿੰਡਾਂ 'ਚ ਕਿਉਂਕਿ ਸਾਡੀ ਬਹੁਤ ਸਾਰੀ ਵਸੋਂ ਬਾਹਰ ਚਲੀ ਗਈ ਹੈ, ਕੋਈ ਸਟੱਡੀ ਵੀਜ਼ਾ ਤੇ ਚਲਿਆ ਗਿਆ, ਕਿਸੇ ਦਾ ਪੀਆਰ ਹੋ ਗਿਆ, ਮਾਪੇ ਚਲੇ ਗਏ, ਰਿਸ਼ਤੇਦਾਰ ਚਲੇ ਗਏ, ਪੰਜਾਬ ਦੇ ਪਿੰਡਾਂ 'ਚ ਐਸ I R ਦੇ ਦੌਰਾਨ ਵੋਟਾਂ ਕੱਟੀਆਂ ਜਾਣਗੀਆਂ। ਸੋ ਹੁਣ ਜਦੋਂ ਐਸ I R ਹੋਣਾ ਅਗਲੀਆਂ ਚੋਣਾਂ ਤੋਂ ਪਹਿਲਾਂ, ਪੰਜਾਬ 'ਚ ਸ਼ਹਿਰੀ ਵੋਟ ਵਧੇਗੀ, ਪੇਂਡੂ ਵੋਟ ਘਟੇਗੀ। ਉਹਦੇ ਨਾਲ BJP ਦੀ ਸਥਿਤੀ ਸ਼ਹਿਰਾਂ 'ਚ aam aadmi party ਨਾਲ ਹੋਰ ਮੁਕਾਬਲੇ ਵਾਲੀ ਬਣੇਗੀ। aam aadmi party ਸਹੂਲਤਾਂ ਦੀ ਪੋਲਿਟਿਕਸ ਕਰਦੀ ਹੈ। BJP ਪਹਿਲਾਂ ਹੀ ਚਾਰ ਸਾਲਾਂ 'ਚ ਦੋ ਚਾਰ ਮਹੀਨੇ 'ਚ ਦੋ ਹਜ਼ਾਰ ਰੁਪਏ ਕਿਸਾਨਾਂ ਦੇ ਖਾਤਿਆਂ 'ਚ ਪਾਉਂਦੀ ਹੈ। ਹੁਣ BJP ਇਹ ਰਣਨੀਤੀ ਬਣਾ ਰਹੀ ਹੈ ਕਿ ਅਸੀਂ aam aadmi party ਦਾ ਮੁਕਾਬਲਾ ਕਰਨ ਲਈ ਕਿਵੇਂ ਲੋਕਾਂ ਨੂੰ ਡਾਇਰੈਕਟ ਬੈਨੀਫਿਟ ਦਈਏ। ਇਹਨੂੰ ਕਿਹਾ ਜਾਂਦਾ ਹੈ ਡਾਇਰੈਕਟ ਬੈਨੀਫਿਟ। ਜਿਵੇਂ ਮੁਫਤ ਬਿਜਲੀ ਹੈ, ਡਾਇਰੈਕਟ ਬੈਨੀਫਿਟ ਹੈ, ਇੰਸ਼ੋਰੈਂਸ ਮੁਫਤ ਡਾਇਰੈਕਟ ਬੈਨੀਫਿਟ ਹੈ, ਖਾਤੇ 'ਚ ਪੈਸਾ ਡਾਇਰੈਕਟ ਬੈਨੀਫਿਟ ਹੈ। BJP ਦੀ ਸਰਕਾਰ ਕਿਸਾਨਾਂ ਦੇ ਖਾਤਿਆਂ 'ਚ ਚਾਰ ਮਹੀਨਿਆਂ 'ਚ ਦੋ ਹਜ਼ਾਰ ਰੁਪਇਆ ਪਾਉਂਦੀ ਹੈ, ਹਾਲਾਂਕਿ ਉਹ ਸਾਰੇ ਕਿਸਾਨਾਂ ਦੇ ਖਾਤਿਆਂ 'ਚ ਨਹੀਂ ਪੈਂਦਾ, ਲੇਕਿਨ BJP ਕੋਲੇ ਪੰਜਾਬ ਦੇ ਸਾਰੇ ਕਿਸਾਨਾਂ ਦੀ ਸੂਚੀ ਹੈ ਜਿਹੜੇ ਕਣਕ ਵੇਚਦੇ, ਝੋਨਾ ਵੇਚਦੇ, ਕਿਉਂਕਿ ਉਹ ਜਿੱਦਾਂ ਹੀ ਵੇਚਦੇ ਆ ਉਹਨਾਂ ਦੇ ਖਾਤਿਆਂ 'ਚ ਪੈਸੇ ਜਾਂਦੇ ਨੇ। ਸੋ ਇੱਕ ਤਾਂ ਇਹ ਸੂਤਰ ਦੱਸਦੇ ਨੇ ਕਿ BJP ਇਸ ਰਣਨੀਤੀ ਤੇ ਕੰਮ ਕਰ ਰਹੀ ਹੈ ਕਿ ਉਹ ਕਿਸਾਨਾਂ ਦੇ ਖਾਤਿਆਂ 'ਚ ਚਾਰ ਮਹੀਨਿਆਂ ਬਾਅਦ ਦੋ ਹਜ਼ਾਰ ਰੁਪਏ ਪਾਉਣ ਦੀ ਬਜਾਏ ਚਾਰ ਹਜ਼ਾਰ ਰੁਪਇਆ ਪਾਵੇ, ਤਾਂ ਕਿ ਅਗਰ aam aadmi party ਇੱਕ ਹਜ਼ਾਰ ਰੁਪਇਆ ਖਾਤਿਆਂ 'ਚ ਪਾ ਰਹੀ ਹੈ ਤੇ ਉਹ ਚਾਰ ਮਹੀਨਿਆਂ 'ਚ ਚਾਰ ਹਜ਼ਾਰ ਪਾ ਕੇ ਉਹ ਵੀ ਸਾਲ 'ਚ ਹਰ ਮਹੀਨੇ ਹਜ਼ਾਰ ਰੁਪਇਆ ਦੇਣ ਲੱਗ ਜਾਣ। ਦੂਜਾ, ਉਹ ਮਹਿਲਾਵਾਂ ਦੇ ਖਾਤੇ 'ਚ ਵੀ ਕਿਸੇ ਨਾ ਕਿਸੇ ਕੇਂਦਰੀ ਯੋਜਨਾ ਦੇ ਤਹਿਤ ਇੱਕ ਮੁਸ਼ਤ ਬੈਨੀਫਿਟ ਪਾ ਸਕਦੇ ਨੇ ਪੰਜਾਬ ਦੀਆਂ ਔਰਤਾਂ ਦੇ ਲਈ। ਜਿਵੇਂ ਉਹਨਾਂ ਨੇ ਯੂਪੀ ਬਿਹਾਰ 'ਚ ਸਟੇਟ government ਦੇ ਜ਼ਰੀਏ ਦਸ ਹਜ਼ਾਰ ਰੁਪਇਆ ਪਾਇਆ, ਉਹ ਪੰਜਾਬ 'ਚ ਮਹਿਲਾਵਾਂ ਦੇ ਖਾਤੇ 'ਚ ਕੇਂਦਰ ਦੀ ਕਿਸੇ ਸਕੀਮ ਦੇ ਤਹਿਤ ਡਾਇਰੈਕਟ ਦਸ ਹਜ਼ਾਰ ਰੁਪਇਆ ਪਾ ਸਕਦੇ ਆ, ਤਾਂ ਕਿ aam aadmi party ਦੀ ਡਾਇਰੈਕਟ ਕੈਸ਼ ਬੈਨੀਫਿਟ ਵਾਲੀ ਸਕੀਮ ਨੂੰ ਨਿਊਟਰਲਾਈਜ਼ ਕੀਤਾ ਜਾਵੇ। BJP ਕਿਉਂਕਿ ਕੇਂਦਰ 'ਚ ਹੈ, ਹੁਣ ਅਗਰ BJP ਨੇ ਇਹ ਕਰਤਾ, ਕਿਸਾਨਾਂ ਦੇ ਲਈ ਕਰਜ਼ਾ ਮਾਫੀ ਕਰਤੀ, ਇਹ ਵੀ ਸੰਭਵ ਹੈ ਕਿ BJP ਪੰਜਾਬ ਦੀ ਕਿਸਾਨੀ ਦਾ ਕਰਜ਼ਾ ਮਾਫੀ ਕਰ ਦੇ। ਇੱਕ ਲੱਖ ਕਰੋੜ ਰੁਪਏ ਤੋਂ ਆਸ-ਪਾਸ ਜਾਂ ਥੋੜਾ ਜ਼ਿਆਦਾ ਪੰਜਾਬ ਦੇ ਕਿਸਾਨਾਂ ਤੇ ਕਰਜ਼ਾ ਹੋ ਸਕਦਾ ਹੈ। ਵੀਹ ਸੌ ਸਤਾਰਾਂ 'ਚ ਇਹ ਗੱਲ ਚੱਲ ਰਹੀ ਸੀ ਵੀ ਪੰਜਾਬ ਦੇ ਕਿਸਾਨਾਂ ਤੇ ਸੱਠ ਹਜ਼ਾਰ ਤੋਂ ਲੈ ਕੇ ਸੱਤਰ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਹੈ। ਹੁਣ ਉਹ ਲੱਖ ਕਰੋੜ ਜਾਂ ਇੱਕ ਲੱਖ ਇੱਕ ਸੌ ਦਸ ਲੱਖ ਕਰੋੜ ਦਾ ਕਰਜ਼ਾ ਹੋ ਸਕਦਾ। ਇਹ ਹੁਣ ਦੇਖਣ ਵਾਲੀ ਗੱਲ ਹੈ। ਇੱਕ ਲੱਖ ਦਸ ਹਜ਼ਾਰ ਕਰੋੜ ਦਾ ਇੰਨਾ ਕਰਜ਼ਾ ਹੋ ਸਕਦਾ ਹੈ। BJP ਅਗਰ ਕਰਜ਼ਾ ਮਾਫੀ ਕਰ ਦੇ ਤੇ BJP ਵੀ ਸਿੱਧੇ ਮੁਕਾਬਲੇ ਚ ਆ ਜੂਗੀ। ਹੁਣ aam aadmi party ਸਹੂਲਤਾਂ ਦੀ ਪੋਲਿਟਿਕਸ ਕਰ ਰਹੀ ਹੈ। ਅਗਰ BJP ਨੇ ਵੀ ਇਹੀ ਸਹੂਲਤਾਂ ਦੀ ਪੋਲਿਟਿਕਸ ਕੀਤੀ, ਫਿਰ ਤਾਂ ਪੰਜਾਬ 'ਚ ਮੁਕਾਬਲਾ ਬਣੂਗਾ aam aadmi party ਦਾ BJP ਦਾ। ਸ਼ਹਿਰਾਂ 'ਚ ਹਜੇ ਵੀ ਹੈ, ਫਿਰ BJP ਪਿੰਡਾਂ 'ਚ ਮੁਕਾਬਲੇ 'ਚ ਆ ਜੂ। ਅਗਰ ਅਜਿਹਾ ਨਹੀਂ ਹੁੰਦਾ ਫਿਰ ਕਾਂਗਰਸ, ਕਾਂਗਰਸ ਸਾਨੂੰ ਪਤਾ ਹੀ ਹੈ ਉਹਦੇ 'ਚ ਗੁੱਟਬਾਜ਼ੀ ਹੈ, ਫੁੱਟ ਹੈ। ਕਾਂਗਰਸ ਡਾਇਰੈਕਟ ਬੈਨੀਫਿਟ ਦੇ ਨਹੀਂ ਸਕਦੀ, ਕਾਂਗਰਸ ਖਾਤਿਆਂ 'ਚ ਪੈਸੇ ਪਾ ਨਹੀਂ ਸਕਦੀ ਕਿਉਂਕਿ ਨਾ ਕੇਂਦਰ 'ਚ ਉਹਨਾਂ ਦੀ ਸਰਕਾਰ ਹੈ, ਨਾ ਦਿੱਲੀ 'ਚ, ਨਾ ਪੰਜਾਬ 'ਚ। ਕਰਨਾਟਕਾ ਦੀ ਸਰਕਾਰ ਵੈਸੇ ਨਹੀਂ ਪਾ ਸਕਦੀ। ਹੁਣ ਗੱਲ ਰਹਿ ਗਈ ਸ਼੍ਰੋਮਣੀ ਅਕਾਲੀ ਦਲ ਦੀ, ਕਿ ਸੁਖਬੀਰ ਬਾਦਲ ਆਪਣੀ ਪੋਲੀਟੀਕਲ party ਵੱਲੋਂ ਕੋਈ ਸਕੀਮ ਚਲਾ ਸਕਦਾ? ਕਿਉਂਕਿ ਹੜ੍ਹਾਂ 'ਚ ਬੜਾ ਰੌਲਾ ਪਿਆ ਵੀ ਕਹਿੰਦੇ ਸੁਖਬੀਰ ਨੇ ਬਹੁਤ ਕੈਸ਼ ਵੰਡਿਆ ਜੀ ਹੜ੍ਹਾਂ 'ਚ। ਇੱਕ ਤਾਂ ਸੁਖਬੀਰ ਨੇ ਅਫੀਸ਼ੀਅਲੀ ਕਦੀ ਅਨਾਉਂਸ ਨਹੀਂ ਕੀਤਾ ਕਿ ਉਹਨਾਂ ਨੇ ਕਿੰਨਾ ਕੈਸ਼ ਵੰਡਿਆ, ਕਿਉਂਕਿ ਉਹ ਖਤਰਾ ਹੁੰਦਾ ਨਾ ਜੀ, ਇਨਕਮ ਟੈਕਸ ਵਾਲੇ ਵੀ ਆ ਜਾਂਦੇ ਵੀ ਸੁਖਬੀਰ ਜੀ ਇੰਨਾ ਕੈਸ਼ ਕਿੱਥੋਂ ਆਇਆ। ਤੇ ਕਈ ਵਾਰੀ ਪਾਰਟੀਆਂ ਵਾਲੇ ਇਸ ਕਰਕੇ ਵੀ ਨਹੀਂ ਦੱਸਦੇ ਵੀ ਅਸੀਂ ਵੰਡਿਆ ਤਾਂ ਇੱਕ ਕਰੋੜ ਹੈ ਤੇ ਅਸੀਂ ਇਹ ਪ੍ਰਚਾਰ ਕਰੀਏ ਵੀ ਬਹੁਤ ਕੈਸ਼ ਵੰਡਿਆ। ਸੁਖਬੀਰ ਬਾਦਲ ਨੇ ਕਦੀ ਦੱਸਿਆ ਨਹੀਂ ਪੋਸਟ ਪਾ ਕੇ ਕਿ ਉਹਨਾਂ ਨੇ ਕੁੱਲ ਕਿੰਨਾ ਕੈਸ਼ ਵੰਡਿਆ। ਇਹ ਦੱਸਣਾ ਚਾਹੀਦਾ Sukhbir singh ਬਾਦਲ ਨੂੰ, ਕਿਉਂਕਿ ਪੋਲਿਟਿਕਸ ਟਰਾਂਸਪੇਰੈਂਸੀ ਨਾਲ ਹੋਣੀ ਚਾਹੀਦੀ ਹੈ। ਚਲੋ ਉਹਨਾਂ ਨੇ ਦੱਸਿਆ ਨਹੀਂ, ਪਰ ਸੁਖਬੀਰ ਬਾਦਲ ਕੋਲੇ ਮੌਕਾ ਹੈ। ਸੁਖਬੀਰ ਬਾਦਲ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ party ਵੱਲੋਂ ਮਹਿਲਾਵਾਂ ਦੇ ਖਾਤਿਆਂ 'ਚ ਪਾ ਦੇ ਜੋ ਵੀ ਉਹ ਪਾਉਣਾ ਚਾਹਵੇ, ਪੰਜ ਸੌ ਰੁਪਏ, ਹਜ਼ਾਰ ਰੁਪਏ ਖਾਤਿਆਂ 'ਚ, ਜੇ aam aadmi party ਨੂੰ ਨਿਊਟਰਲਾਈਜ਼ ਕਰਨਾ ਹੈ ਇਹ ਇਸ ਮਾਮਲੇ 'ਚ। ਅੱਛਾ, ਅਗਰ ਉਹ ਪਾ ਦੇ ਤੇ ਉਹ ਵੀ ਮੁਕਾਬਲੇ 'ਚ ਆ ਸਕਦਾ। ਨਾਲ ਉਹ ਲੱਖ ਰੁਪਏ ਤੱਕ ਦੀ ਪੋਲੀਟੀਕਲ party ਵੱਲੋਂ ਇੰਸ਼ੋਰੈਂਸ ਦਾ ਪੂਰੇ ਪੰਜਾਬ ਦੇ ਲੋਕਾਂ ਦੀ ਇੰਸ਼ੋਰੈਂਸ ਕਰਾ ਦੇ ਸ਼੍ਰੋਮਣੀ ਅਕਾਲੀ ਦਲ। ਪਰ ਇਹ ਸੰਭਵ ਨਹੀਂ ਲੱਗਦਾ ਕਿਉਂਕਿ ਪੋਲੀਟੀਕਲ ਪਾਰਟੀਆਂ ਆਪਣੀ ਜੇਬ ਚੋਂ ਨਹੀਂ ਪਾਉਂਦੀਆਂ। BJP ਨੇ ਵੀ ਆਪਣੀ ਜੇਬ ਚੋਂ ਨਹੀਂ ਪਾਉਣਾ, aam aadmi party ਵੀ ਜੇਬ ਚੋਂ ਨਹੀਂ ਪਾ ਰਹੀ, ਉਹ ਸਰਕਾਰੀ ਖਜ਼ਾਨੇ ਚੋਂ ਦੇ ਰਹੇ ਨੇ। ਕੇਂਦਰ ਵੀ ਸਰਕਾਰੀ ਖਜ਼ਾਨੇ ਚੋਂ ਦਊਗਾ। ਹੁਣ ਡਾਇਰੈਕਟ ਬੈਨੀਫਿਟ ਦੇ ਸਕਦੀ ਹੈ BJP ਜਾਂ ਆਮ, ਔਰ ਪੰਜਾਬ 'ਚ ਮੁਕਾਬਲਾ ਇਸ ਵਾਰ ਡਾਇਰੈਕਟ ਬੈਨੀਫਿਟ ਕੌਣ ਜ਼ਿਆਦਾ ਦਿੰਦਾ ਹੈ ਇਸ ਗੱਲ ਤੇ ਹੋਣਾ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਅਕਾਲੀ ਵੀ ਮੈਂ ਦੌੜ ਚੋਂ ਬਾਹਰ ਮੰਨਦਾ ਜੇ ਉਹਨਾਂ ਨੇ ਬੀਮਾ ਬੂਮਾ ਨਾ ਕਰਾ ਕੇ ਦਿੱਤਾ, ਖਾਤਿਆਂ 'ਚ ਨਾ, ਤੇ ਕਾਂਗਰਸ ਨੂੰ ਵੀ ਦੌੜ ਚੋਂ ਬਾਹਰ ਮੰਨਦਾ।
ਜੀ
ਅਗਰ BJP
ਮਤਲਬ ਸਿੱਧੇ ਤੌਰ ਤੇ ਡੱਲਾ ਜੀ, ਅਸੀਂ ਇਹ ਕਹੀਏ ਕਿ ਜਿਹੜਾ ਵੋਟਰ ਦੇ ਖਾਤੇ ਵਿੱਚ, ਬੈਂਕ ਅਕਾਊਂਟ ਦੇ ਵਿੱਚ ਕਿਸੇ ਵੀ ਸਕੀਮ ਦੇ ਜ਼ਰੀਏ ਪੈਸੇ ਪਾਏਗਾ, ਉਹ ਮਜ਼ਬੂਤ ਦਾਅਵੇਦਾਰ ਬਣਦਾ ਨਜ਼ਰ ਆ ਸਕਦਾ ਹੈ ਵੀਹ ਸੌ ਸਤਾਈ ਦੇ ਲਈ। ਯਾਨੀ ਕਿ ਹਲੇ ਅਗਰ ਅਸੀਂ ਦੇਖੀਏ, ਸਾਰੀਆਂ ਧਿਰਾਂ ਕੋਲ ਕਾਫੀ ਮਹੀਨੇ ਪਏ ਨੇ ਕਿ ਉਹ ਆਪਣੀ ਕੋਈ ਸਕੀਮ, ਚੰਗੀ ਸਕੀਮ ਦੇ ਨਾਲ ਵੋਟਰ ਨੂੰ ਖੁਸ਼ ਕਰ ਸਕਦੇ ਨੇ ਤੇ ਆਪਣੀ ਵੋਟ ਇੱਕ ਤਰੀਕੇ ਨਾਲ ਪੱਕੀ ਵੀ ਕਰ ਸਕਦੇ ਨੇ। ਤੇ ਮੈਂ ਇੱਥੇ ਜ਼ਰੂਰ, ਜਿਵੇਂ ਤੁਸੀਂ BJP ਦਾ ਜ਼ਿਕਰ ਕੀਤਾ ਸੀ ਕਿ ਪੇਂਡੂ ਵੋਟ ਘਟਣ ਦੇ ਨਾਲ BJP ਨੂੰ ਕਾਫੀ ਫਾਇਦਾ ਜੋ ਹੈ ਹੋ ਸਕਦਾ, ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀ BJP ਕੁਝ ਸਮਾਂ ਪਹਿਲਾਂ ਤੱਕ ਬਿਲਕੁਲ ਵੀ ਅਸੀਂ ਦੇਖਦੇ ਸੀ ਕਿ ਕਿਸੇ ਵੀ ਮੁਕਾਬਲੇ ਵਿੱਚ ਨਹੀਂ ਸੀ, ਉਹ ਇੱਕ ਮਜ਼ਬੂਤ ਦਾਅਵੇਦਾਰ ਵੀ ਬਣ ਸਕਦੀ ਹੈ ਕਿ ਵੀਹ ਸੌ ਛੱਬੀ ਦੇ ਅਖੀਰ ਤੱਕ?
ਉਹ ਉਸ ਸਮੇਂ ਬਣ ਸਕਦੀ ਹੈ ਅਗਰ ਉਹ ਪੰਜਾਬ ਦੀ ਕਿਸਾਨਾਂ ਨਾਲ ਆਪਣਾ ਝਗੜਾ ਨਿਬੇੜ ਲੇ ਵੀ ਮੈਂ ਐਮਐਸਪੀ ਦੀ ਲੀਗਲ ਗਰੰਟੀ ਪੰਜਾਬ ਨੂੰ ਦੇ ਰਹੀ ਹਾਂ, ਮੈਂ ਕਿਸਾਨਾਂ ਦੀ ਕਰਜ਼ਾ ਮਾਫੀ ਕਰ ਰਹੀ ਹਾਂ। ਅਗਰ BJP ਕਰਜ਼ਾ ਮਾਫੀ ਕਰੇ, ਲੀਗਲ ਗਰੰਟੀ ਦਾ ਕਾਨੂੰਨ ਮੰਨ ਲੇ ਔਰ ਕਿਸਾਨਾਂ ਦੇ ਖਾਤੇ 'ਚ ਚਾਰ ਮਹੀਨੇ ਦੇ ਦੋ ਹਜ਼ਾਰ ਦੀ ਜਗ੍ਹਾ ਚਾਰ ਮਹੀਨੇ ਦੇ ਚਾਰ ਹਜ਼ਾਰ ਪਾ ਦੇ, ਤਾਂ ਕਿ ਸਾਲ ਦੇ ਬਾਰਾਂ ਹਜ਼ਾਰ ਪੈ ਜਾਣਗੇ। ਅਗਰ BJP ਇਹ ਕਰਦੀ ਹੈ ਤਾਂ ਸ਼ਹਿਰਾਂ 'ਚ BJP ਮੁਕਾਬਲੇ 'ਚ ਹੀ ਹੈ। ਸ਼ਹਿਰਾਂ 'ਚ ਮੁਕਾਬਲਾ aam aadmi party ਔਰ BJP ਦਾ ਹੀ ਰਹਿਣਾ ਹੈ। ਮੈਂ ਗੱਲ ਪੇਂਡੂ ਇਲਾਕਿਆਂ ਦੀ ਕਰਦਾ। ਦੇਖੋ, ਸੁਖਬੀਰ ਬਾਦਲ ਦੀ party ਦਾ ਸ਼ਹਿਰਾਂ 'ਚ ਕੋਈ ਵੱਡਾ ਆਧਾਰ ਨਹੀਂ, ਉਹਨਾਂ ਦੀਆਂ ਤਾਂ ਜ਼ਮਾਨਤਾਂ ਜ਼ਬਤ ਹੋਈਆਂ। ਪੁਨਰ ਸੁਰਜੀਤ ਅਕਾਲੀ ਦਲ ਦਾ ਵੀ ਕੋਈ ਆਧਾਰ ਨਹੀਂ ਸ਼ਹਿਰਾਂ 'ਚ। ਸ਼ਹਿਰਾਂ 'ਚ ਕਾਂਗਰਸ ਹੈ, BJP ਔਰ aam aadmi party ਹੈ, ਔਰ ਕਾਂਗਰਸ ਫੁੱਟ ਦਾ ਸ਼ਿਕਾਰ ਹੈ। ਕਾਂਗਰਸ ਦੀ ਲੜਾਈ ਤਾਂ ਦੇਖੋ ਇਹ ਚੱਲ ਰਹੀ ਹੈ ਵੀ ਸਾਡਾ ਪ੍ਰਧਾਨ ਕੌਣ ਹੋਵੇ, ਸਾਡਾ ਚਿਹਰਾ ਕੌਣ ਹੋਵੇ, ਚੰਨੀ ਸਾਹਿਬ ਨੂੰ ਪਿੱਛੇ ਧੱਕੋ, ਇਹਨਾਂ ਨੇ ਕਿਹੜੀ ਗੱਲ ਕਰਤੀ, ਕੋਈ ਚੰਨੀ ਸਾਹਿਬ ਦੀ ਵੀਡੀਓ ਲੀਕ ਕਰਾ ਰਿਹਾ ਹੈ। ਚੰਨੀ ਸਾਹਿਬ ਕਾਂਗਰਸ 'ਚ ਹਰਮਨ ਪਿਆਰੇ ਹੈ, ਪੰਜਾਬ ਦੇ ਲੋਕਾਂ 'ਚ ਹਰਮਨ ਪਿਆਰੇ ਹੈ। ਅੱਜ ਕਾਂਗਰਸ ਦੀ ਹਾਈ ਕਮਾਂਡ ਇਹ ਮੰਨਣ ਨੂੰ ਤਿਆਰ ਨਹੀਂ ਵੀ ਚੰਨੀ ਹਰਮਨ ਪਿਆਰੇ ਹੈ। ਜਦੋਂ ਨਵਜੋਤ ਸਿੱਧੂ ਸਭ ਤੋਂ ਵੱਧ ਪ੍ਰਸਿੱਧ ਸੀ ਪੰਜਾਬ 'ਚ ਪਿਛਲੀ ਵਾਰੀ, ਉਦੋਂ ਕਾਂਗਰਸ ਦੀ ਹਾਈ ਕਮਾਂਡ ਸਿੱਧੂ ਨੂੰ ਮੰਨਣ ਨੂੰ ਤਿਆਰ ਨਹੀਂ ਸੀ, ਕਿਉਂਕਿ ਜਿਹੜੇ ਲੀਡਰਾਂ ਦੇ ਗੁੱਟ ਸੀ ਪੰਜਾਬ 'ਚ ਉਹ ਸਿੱਧੂ ਦੇ ਖਿਲਾਫ ਸੀ। ਅੱਜ ਲੀਡਰਾਂ ਦਾ ਵੱਡਾ ਗੁੱਟ ਚੰਨੀ ਦੇ ਖਿਲਾਫ ਹੈ। ਅੱਜ ਚੰਨੀ ਕਾਂਗਰਸ ਦੀ ਸਰਕਾਰ ਬਣਾ ਸਕਦਾ ਹੈ, ਲੇਕਿਨ ਅੱਜ ਹਾਈ ਕਮਾਂਡ ਨੇ ਚੰਨੀ ਪਿੱਛੇ ਕਰਤਾ। ਇਸ ਕਰਕੇ ਕਾਂਗਰਸ ਨੂੰ ਮੈਂ ਦੌੜ 'ਚ ਨਹੀਂ ਮੰਨਦਾ, ਕਿਉਂਕਿ ਕਾਂਗਰਸ ਦੀ ਗਰੰਟੀ ਕੋਈ ਨਹੀਂ ਕਿ ਕਾਂਗਰਸ ਨੇ ਛੱਬੀ ਤੱਕ ਇੱਕ ਰਹਿਣਾ ਵੀ ਹੈ ਕਿ ਨਹੀਂ। ਕੈਪਟਨ ਅਮਰਿੰਦਰ ਨੇ ਜਦੋਂ ਅਸਤੀਫਾ ਦਿੱਤਾ ਸੀ, ਉਹਨਾਂ ਨੇ ਪੰਜਾਬ ਲੋਕ ਕਾਂਗਰਸ ਬਣਾ ਲਈ। ਸਤਾਈ ਤੋਂ ਪਹਿਲਾਂ ਕੋਈ ਵੱਡੀ ਗੱਲ ਨਹੀਂ, ਇਸ ਕਾਂਗਰਸ ਚੋਂ ਇੱਕ ਅੱਧੀ ਕਾਂਗਰਸ ਹੋਰ ਨਿਕਲ ਆਵੇ, ਕੋਈ ਪੱਚੀ ਤੀਹ ਚਾਲੀ ਇੱਕ ਪਾਸੇ ਆ ਜਾਣ, ਉਹ ਆਪਣੀ ਨਵੀਂ ਕਾਂਗਰਸ ਬਣਾ ਲੈਣ। ਇਸ ਕਰਕੇ ਮੈਂ ਕਾਂਗਰਸ ਨੂੰ ਹਜੇ ਦੌੜ 'ਚ ਗਿਣਦਾ ਹੀ ਨਹੀਂ। ਕਾਂਗਰਸ ਉਦੋਂ ਦੌੜ 'ਚ ਆਏਗੀ ਜਦੋਂ ਸਾਰੇ ਇਕੱਠੇ ਹੋ ਜਾਣ। ਦੇਖੋ, ਨਾ BJP 'ਚ ਕੋਈ ਫੁੱਟ ਹੈ, ਨਾ ਫੁੱਟ ਕੋਈ ਹੈਗੀ ਹੈ aam aadmi party 'ਚ, ਫੁੱਟ ਅਕਾਲੀ ਦਲਾਂ 'ਚ ਹੈ। ਹੁਣ ਤੁਸੀਂ ਦੇਖੋ ਨਾ, ਪਹਿਲਾਂ ਇਹ ਇਕੱਠੇ ਨਹੀਂ ਸੀ ਹੋ ਰਹੇ, ਪਹਿਲਾਂ ਇਹ ਵੱਖ ਹੋਏ, ਕਹਿੰਦੇ ਅਸੀਂ ਇਕੱਠੇ ਹੋਣਾ, ਇਸ ਕਰਕੇ ਵੱਖ ਹੋਏ। ਸੁਧਾਰ ਲਹਿਰ ਵੱਖ ਹੋ ਗਈ, ਸ਼੍ਰੀ Akal takhat sahib ਨੂੰ ਸ਼ਿਕਾਇਤ ਕੀਤੀ, ਸਜ਼ਾ ਲੱਗੀ, ਸ਼੍ਰੀ Akal takhat sahib ਨੇ ਹੁਕਮਨਾਮਾ ਦਿੱਤਾ ਵੀ ਤੁਸੀਂ ਇਕੱਠੇ ਹੋਵੋ, ਨਵੇਂ ਸਿਰੋਂ ਭਰਤੀ ਕਰੋ। ਅੱਛਾ, ਦੋਵਾਂ ਨੇ ਭਰਤੀ ਕਰ ਲਈ ਧਿਰਾਂ ਨੇ, ਪੰਜ ਮੈਂਬਰੀ ਕਮੇਟੀ ਨੇ ਵੀ, ਸੁਖਬੀਰ ਬਾਦਲ ਦੀ ਧਿਰ ਨੇ ਵੀ।
ਭਰਤੀ ਕਰਕੇ ਇਕੱਠੇ ਫੇਰ ਨਹੀਂ ਹੋਏ, ਦੋ ਬਣ ਗਏ। ਪੁਨਰ ਸੁਰਜੀਤ ਅਕਾਲੀ ਦਲ ਅਲੱਗ ਬਣ ਗਿਆ, ਸੁਖਬੀਰ ਬਾਦਲ ਵਾਲਾ ਤਾਂ ਹੈਗਾ ਹੀ ਹੈ। ਸੋ ਅਕਾਲੀ ਹੋਰ ਖਿੰਡ ਗਏ। ਸੋ ਅਕਾਲੀਆਂ ਲਈ ਤਾਂ ਚੈਲੰਜ ਇਹ ਹੈ ਵੀ ਕੀ ਇਹ ਇਕੱਠੇ ਹੋਣਗੇ ਜਾਂ ਨਹੀਂ। ਹਾਂ, ਪੰਥਕ ਕੌਂਸਲ ਜਿਹੜੀ ਬਣੀ ਸੀ ਡੈਲੀਗੇਟਾਂ ਨੇ ਚੁਣੀ ਸੀ, ਅਗਰ ਪੰਥਕ ਕੌਂਸਲ ਸਾਰਿਆਂ ਨੂੰ ਇਕੱਠੇ ਕਰਨ 'ਚ ਕਾਮਯਾਬ ਹੋ ਗਈ ਤੇ ਪੰਥਕ ਸਰਕਾਰ ਦੀ ਆਖਰੀ ਉਮੀਦ ਪੰਥਕ ਕੌਂਸਲ ਹੈ। ਪੰਥਕ ਕੌਂਸਲ ਤੋਂ ਬਿਨਾਂ, ਪੰਥਕ ਕੌਂਸਲ ਦੀ ਅਗਵਾਈ ਤੋਂ ਬਿਨਾਂ, ਸਾਰਿਆਂ ਦੇ ਏਕੇ ਤੋਂ ਬਿਨਾਂ ਪੰਥਕ ਸਰਕਾਰ ਨਹੀਂ ਬਣਨੀ। ਸੋ ਅਕਾਲੀਆਂ ਦੀ ਸਰਕਾਰ ਦੀ ਤਾਂ ਸੰਭਾਵਨਾ ਹੈ ਹੀ ਨਹੀਂ, ਕਿਉਂਕਿ ਉਹ ਵੈਸੇ ਵੀ ਪਿੰਡਾਂ 'ਚੋਂ ਬਣਨੀ ਸੀ। BJP ਨਾਲ ਸਮਝੌਤੇ ਦੀ ਗੁੰਜਾਇਸ਼ ਕੋਈ ਨਹੀਂ। ਹੁਣ ਸ਼ਹਿਰਾਂ 'ਚ ਅਗਰ ਕਾਂਗਰਸ ਏਕਾ ਕਰ ਲੂ ਤਾਂ ਕਾਂਗਰਸ ਦਾ ਮੁਕਾਬਲਾ ਹੋਊ। ਜੇ ਕਾਂਗਰਸਾਂ ਹੀ ਦੋ ਬਣ ਗਈਆਂ ਫਿਰ ਸ਼ਹਿਰਾਂ 'ਚ BJP ਔਰ ਆਪ ਹੀ ਰਹਿ ਗਏ। ਪਿੰਡਾਂ 'ਚ ਕਾਂਗਰਸ, aam aadmi party ਔਰ BJP ਹਜੇ ਤੱਕ ਤਿੰਨ ਧਿਰਾਂ ਨੇ, ਕਿਉਂਕਿ ਅਕਾਲੀ ਖਿੰਡੇ ਪਏ ਨੇ। ਜੇ ਕਾਂਗਰਸ ਦੋ ਬਣ ਗਈਆਂ, ਏਕਾ ਨਹੀਂ ਹੁੰਦਾ, ਤੇ ਫਿਰ ਪਿੰਡਾਂ 'ਚ ਵੀ ਕਾਂਗਰਸ ਮੁਕਾਬਲੇ 'ਚ ਨਹੀਂ, ਫਿਰ ਫਿਰ ਪਿੰਡਾਂ 'ਚ ਵੀ BJP ਔਰ aam aadmi party ਰਹਿ ਗਈ। ਅਗਰ ਮੰਨ ਲਓ ਕਾਂਗਰਸ ਵੀ ਇੱਕ ਹੋ ਜਾਂਦੀ, ਅਕਾਲੀ ਵੀ ਇੱਕ ਹੋ ਜਾਂਦੇ, ਫਿਰ BJP ਉਸ ਸੂਰਤ 'ਚ ਮੁਕਾਬਲੇ 'ਚ ਆਊਗੀ ਜਦੋਂ ਉਹ ਡਾਇਰੈਕਟ ਬੈਨੀਫਿਟ ਦੇਗੀ, ਕਰਜ਼ਾ ਮਾਫੀ ਕਰੂਗੀ, ਐਮਐਸਪੀ ਦਾ ਕਾਨੂੰਨ ਬਣਾਊਗੀ ਕਿਸਾਨਾਂ ਲਈ। ਸੋ ਇਹ ਸਥਿਤੀਆਂ ਬਣ ਰਹੀਆਂ ਨੇ ਪੰਜਾਬ 'ਚ।
ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਪੰਜਾਬ ਦੀ ਸਿਆਸੀ ਤਸਵੀਰ ਦੇ ਉੱਪਰ ਜੋ ਸਮੀਕਰਨ ਹੁਣ ਬਣ ਰਹੇ ਨੇ ਉਸ ਦੇ ਉੱਪਰ ਆਪਣਾ ਵਿਸ਼ਲੇਸ਼ਣ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇਸ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਸਾਡੇ ਨਾਲ ਸਾਂਝੇ ਕਰਦੇ ਨੇ। ਜ਼ਰੂਰ ਦਰਸ਼ਕਾਂ ਨੂੰ ਕਹਿਣਾ ਚਾਹਾਂਗੀ ਕਿ ਵੀਹ ਸੌ ਸਤਾਈ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈ, ਕਿਹੜੀ party ਮਜ਼ਬੂਤ ਰਹਿ ਸਕਦੀ ਹੈ ਜਾਂ ਕਿਹੜੀ party ਆਪਣੀ ਸਰਕਾਰ ਬਣਾ ਸਕਦੀ ਹੈ? ਕਮੈਂਟਸ ਦੇ ਜ਼ਰੀਏ ਤੁਸੀਂ ਆਪਣੇ ਵਿਚਾਰ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਸੋ ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਹਰਜੋਤ ਜੀ, ਤੁਸੀਂ ਜ਼ਰੂਰੀ ਸੁਨੇਹਾ ਦੇਣਾ ਭੁੱਲ ਗਏ, ਮੈਂ ਦੇ ਦਿੰਦਾ। Punjab Belt Channel ਦੇ ਉੱਤੇ ਹਰ ਰੋਜ਼ ਸਵੇਰੇ ਅੱਠ ਵਜੇ ਹਰਜੋਤ ਜੀ ਔਰ ਮੇਰੇ ਨਾਲ ਤੁਸੀਂ ਇਹ ਡਿਸਕਸ਼ਨ ਹੈ ਜਿਹੜੀ ਪੰਜਾਬ ਦੇ ਕਰੰਟ ਮੁੱਦਿਆਂ ਤੇ ਤੁਸੀਂ ਸੁਣ ਸਕਦੇ ਹੋ। ਸੋ ਹਰ ਰੋਜ਼ ਸਵੇਰੇ ਅੱਠ ਵਜੇ ਤੋਂ ਸਾਡਾ ਜਿਹੜੀ ਡਿਸਕਸ਼ਨ ਦਾ ਪ੍ਰੋਗਰਾਮ ਹੈ ਇਹ ਤੁਹਾਡੇ ਲਈ ਉਪਲਬਧ ਰਹੇਗਾ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਤੁਸੀਂ ਆਪਣਾ ਪੱਖ ਵੀਡੀਓ ਬਣਾ ਕੇ ਸਾਡੇ ਨੂੰ ਭੇਜ ਸਕਦੇ ਹੋ, ਤੁਸੀਂ ਪ੍ਰੈਸ ਨੋਟ ਜਾਰੀ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।